ਇੱਕ ਚੱਲਦੇ ਵਿਆਹ ਸਮਾਗਮ ਦੇ ਵਿੱਚ ਦੋ ਧਿਰਾਂ ਆਮੋ ਸਾਹਮਣੇ ਹੋਈਆਂ ਨੇ। ਦੱਸਦੀ ਹੈ ਕਿ ਦੋਵਾਂ ਧਿਰਾਂ ਦੇ ਵਿੱਚ ਜੰਮ ਕੇ ਲਾਠੀ ਡੰਡਿਆਂ ਦੇ ਨਾਲ ਇੱਕ ਦੂਜੇ ਦੇ ਉੱਤੇ ਹਮਲਾ ਕੀਤਾ ਗਿਆ, ਜਿਸ ਦੇ ਕਾਰਨ ਕਈ ਲੋਕ ਜ਼ਖਮੀ ਹੋਏ ਨੇ। ਮੌਕੇ ਦੇ ਉੱਤੇ ਪੁਲਿਸ ਨੂੰ ਬੁਲਾਇਆ ਗਿਆ ਹੈ ਤੇ ਪੁਲਿਸ ਦੇ ਵੱਲੋਂ ਆ ਕੇ ਕਈਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਤਾਂ ਖਬਰ Abohar ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਧਰਮਸ਼ਾਲਾ ਦੇ ਵਿੱਚ ਇੱਕ ਵਿਆਹ ਪ੍ਰੋਗਰਾਮ ਦੇ ਦੌਰਾਨ ਉਸ ਵੇਲੇ ਰੰਗ ਦੇ ਵਿੱਚ ਭੰਗ ਪੈ ਗਈ, ਜਦੋਂ ਦੋ ਧਿਰਾਂ ਦੇ ਵਿਚਕਾਰ ਜੰਮ ਕੇ ਹੰਗਾਮਾ ਹੋ ਗਿਆ, ਜਿਸ ਵਿੱਚ ਕਈ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਦੱਸਿਆ ਜਾ ਰਿਹਾ ਹੈ ਕਿ ਡੋਲੀ ਤੋਂ ਪਹਿਲਾਂ ਇਹ ਹੰਗਾਮਾ ਹੋਇਆ, ਜਿੱਥੇ ਦੋਨੋਂ ਧਿਰਾਂ ਆਪਸ ਦੇ ਵਿੱਚ ਭਿੜ ਗਈਆਂ। ਇੱਥੋਂ ਤੱਕ ਕਿ ਪੁਲਿਸ ਦੀ ਮੌਜੂਦਗੀ ਦੇ ਵਿੱਚ ਵੀ ਲੋਕ ਆਪਸ ਦੇ ਵਿੱਚ ਖਿੱਚ-ਧੂਹ ਕਰਦੇ ਦਿਖਾਈ ਦਿੱਤੇ। ਇਸ ਦੌਰਾਨ ਹਮਲਾਵਰ ਹਥਿਆਰਾਂ ਦੇ ਨਾਲ ਲੈਸ ਹੋ ਕੇ ਆਏ ਦੱਸੇ ਜਾ ਰਹੇ ਨੇ। ਪੁਲਿਸ ਨੂੰ ਸੂਚਿਤ ਕੀਤਾ ਗਿਆ ਕਿ ਤਾਂ ਮੌਕੇ ਦੇ ਉੱਤੇ ਪਹੁੰਚੀ ਪੁਲਿਸ ਦੇ ਵੱਲੋਂ ਕਈ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ। ਫਿਲਹਾਲ ਮਾਮਲਾ ਪੂਰਾ ਕੀ ਹੈ, ਇਸ ਬਾਰੇ ਹਾਲੇ ਤੱਕ ਜਾਣਕਾਰੀ ਨਹੀਂ ਮਿਲੀ ਹੈ। ਪੁਲਿਸ ਦੇ ਵੱਲੋਂ ਵੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਕਿ ਇਹ ਲਵ ਮੈਰਿਜ ਸੀ। 6 ਮਹੀਨੇ ਪਹਿਲਾਂ ਹੀ ਜਿਸ ਨੌਜਵਾਨ ਦਾ ਵਿਆਹ ਸੀ, ਉਸ ਦੇ ਨਾਲ ਲੜਕੀ ਪਰਿਵਾਰ ਦੇ ਵੱਲੋਂ ਕੁੱਟਮਾਰ ਕੀਤੀ ਗਈ ਸੀ ਤੇ ਹੁਣ ਇਲਜ਼ਾਮ ਲੱਗੇ ਨੇ ਕਿ ਉਸ ਨੌਜਵਾਨ ਦੇ ਵੱਲੋਂ, ਯਾਨੀ ਕਿ ਲਾੜੇ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਆਪਣੇ ਨਾਲ ਕੁਝ ਬਦਮਾਸ਼ਾਂ ਨੂੰ ਲਿਆ ਸੀ ਤੇ ਜਿਵੇਂ ਹੀ ਡੋਲੀ ਉੱਠਣ ਲੱਗੀ ਤਾਂ ਉੱਥੋਂ ਦੀ ਬਦਮਾਸ਼ਾਂ ਨੇ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਇਹ ਸਾਰਾ ਵਿਵਾਦ ਭਖਿਆ। ਹਾਲਾਂਕਿ ਸੱਚ ਕੀ ਹੈ, ਇਸ ਦੇ ਬਾਰੇ ਹਾਲੇ ਤੱਕ ਨਹੀਂ ਦੱਸਿਆ ਜਾ ਰਿਹਾ, ਪਰੰਤੂ ਮੁੱਢਲੀ ਜਾਣਕਾਰੀ ਦੇ ਵਿੱਚ ਇਹ ਨਿਕਲ ਕੇ ਆਇਆ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸਾਹਮਣੇ ਕੁੜੀ ਦਾ ਵਿਆਹ ਸੀ ਮੇਰੀ ਭੂਆ ਜੀ ਦਾ, ਠੀਕ ਆ? ਲਵ ਮੈਰਿਜ ਹੋਈ ਆ, ਲਵ ਮੈਰਿਜ ਹੋਈ ਆ। ਅੱਜ ਤੋਂ 6 ਮਹੀਨੇ ਪਹਿਲਾਂ ਮੁੰਡੇ ਨਾਲ ਸਾਡੀ ਲੜਾਈ ਹੋਈ ਸੀਗੀ, ਅੱਜ ਤੋਂ 6 ਮਹੀਨੇ ਪਹਿਲਾਂ, ਠੀਕ ਆ ਨਾ? ਆ ਹੁਣ ਭੈਣ ਗੁੰਡੇ ਸੱਦੇ ਆ, ਠੀਕ ਆ ਨਾ?
ਪੂਰੀ ਪਲੈਨਿੰਗ ਬਣਾ ਕੇ ਆਏ ਸੀਗੇ ਜੀ, ਠੀਕ ਆ।
ਪੂਰੀ ਪਲੈਨਿੰਗ ਬਣਾ ਕੇ ਬਰਾਤ ਲੈ ਕੇ ਆਏ ਆ, ਕਾਪੇ ਖੰਡੇ ਕੱਟਾ ਕੱਟਾ ਮੇਰੇ ਮਾਮੇ ਕੋਲ ਆ, ਆ ਵੇਖ ਲਓ, ਠੀਕ ਹੈ ਨਾ?
ਕਾਪੇ ਕਾਪੇ ਖੰਡੇ ਆ ਵੱਢ ਗਈ ਤੁਹਾਡੇ ਸਾਹਮਣੇ ਜੀ। ਆਹ ਦੇਖੋ ਜੀ, ਆਹ ਵੀਡੀਓ ਬਣਾ ਲਓ ਜੀ ਤੁਸੀਂ, ਦੇਖੋ ਆਹ ਦੇਖੋ, ਬਣਾਓ ਜੀ, ਬਣਾਓ ਵੀਡੀਓ ਬਣਾਓ ਜੀ।
ਛਾਕੇ ਆ ਕਿੱਥੇ ਆ ਛਾਕੇ ਓਏ?
ਦੇਖੋ ਜੀ,
ਇੱਕ ਮੁੰਡੇ ਦਾ ਮੋਢਾ ਤੋੜਿਆ ਜੀ।
ਤਿੰਨ ਮੁੰਡੇ ਜਿਹੜੇ ਕਿ ਜ਼ਖਮੀ ਨੇ।
ਪੁਲਿਸ ਵਾਲੇ ਆਏ ਆ ਜੀ। ਆਹ ਦੇਖੋ, ਪੁਲਿਸ ਵਾਲੇ ਆਏ ਆ, ਸਾਡੇ ਤੋਂ ਕੋਈ ਐਕਸ਼ਨ ਨਹੀਂ ਲਈ
ਇੱਕ ਇੱਥੇ ਮਾਰੀ ਹੈ ਜੀ।
ਇੱਕ ਮਿੰਟ ਬੋਲੋ, ਇੱਕ ਮਿੰਟ ਬਾਈ, ਮੇਰੇ ਆ ਬਾਈ ਦੀ ਗੱਲ ਸੁਣੋ।
ਜਾਂਦੀ ਜੀ। ਆਹ ਦੇਖੋ ਸਰ, ਉਲਟਾ ਸਾਨੂੰ ਗਲਤ ਪਾਈ ਜਾਂਦੇ ਜੀ ਝੂਠਾ, ਠੀਕ ਆ।
ਉਰਾ ਆ।
ਸਾਨੂੰ ਕਹਿੰਦੇ ਅੱਗੋਂ ਗੰਦ ਪਾਈ ਜਾਂਦੇ ਤੁਸੀਂ।
ਆ ਪੁਲਿਸ ਵਾਲੀ ਬਣਾ ਵੀਡੀਓ ਆਪਣੇ ਪੁਲਿਸ ਵਾਲੇ ਬਣਾ ਵੀਡੀਓ, ਠੀਕ ਹੈ ਨਾ?
ਪੁਲਿਸ ਵਾਲੇ ਆਏ ਆ ਜੀ, ਸਾਨੂੰ ਕਹੀ ਜਾਂਦੇ ਗੰਦ ਪਾਈ ਜਾਂਦੇ ਆ, ਠੀਕ ਆ ਜੀ। ਸਾਡੀ ਕੋਈ ਸਪੋਰਟ ਨਹੀਂ ਦੇਈ ਜਾਂਦੇ ਸਾਨੂੰ ਜੀ।
ਸਾਡਾ ਤੁਹਾਡਾ ਸਾਥੀ ਆ
ਸਾਡੇ ਕੋਲ ਬਾਹਾਂ ਵੱਡੇ ਗੰਗਾ। ਆਹ ਦੇਖੋ, ਉਹ ਸਾਡੇ ਸ਼ਰੇਆਮ ਸ਼ਰੇਆਮ ਮਾਰਿਆ ਬੁਰੀ ਤਰ੍ਹਾਂ,
ਸੱਦ ਕੇ ਸੱਦ ਕੇ ਮਰਵਾਏ ਗਏ ਆ।
ਸਾਡਾ ਸਾਥ ਦਾ ਪ੍ਰਾਹੁਣੇ ਦੇ ਪੁਰਾਣੇ ਮੁੰਡੇ।
ਸ਼ਰੇਆਮ ਮਾਰ ਗਏ ਜੀ।
ਇੱਕ ਚੱਲਦੇ ਵਿਆਹ ਸਮਾਗਮ ਦੇ ਵਿੱਚ ਦੋ ਧਿਰਾਂ ਆਮੋ ਸਾਹਮਣੇ ਹੋਈਆਂ ਨੇ। ਦੱਸਦੀ ਹੈ ਕਿ ਦੋਵਾਂ ਧਿਰਾਂ ਦੇ ਵਿੱਚ ਜੰਮ ਕੇ ਲਾਠੀ ਡੰਡਿਆਂ ਦੇ ਨਾਲ ਇੱਕ ਦੂਜੇ ਦੇ ਉੱਤੇ ਹਮਲਾ ਕੀਤਾ ਗਿਆ, ਜਿਸ ਦੇ ਕਾਰਨ ਕਈ ਲੋਕ ਜ਼ਖਮੀ ਹੋਏ ਨੇ। ਮੌਕੇ ਦੇ ਉੱਤੇ ਪੁਲਿਸ ਨੂੰ ਬੁਲਾਇਆ ਗਿਆ ਹੈ ਤੇ ਪੁਲਿਸ ਦੇ ਵੱਲੋਂ ਆ ਕੇ ਕਈਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਤਾਂ ਖਬਰ Abohar ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਧਰਮਸ਼ਾਲਾ ਦੇ ਵਿੱਚ ਇੱਕ ਵਿਆਹ ਪ੍ਰੋਗਰਾਮ ਦੇ ਦੌਰਾਨ ਉਸ ਵੇਲੇ ਰੰਗ ਦੇ ਵਿੱਚ ਭੰਗ ਪੈ ਗਈ, ਜਦੋਂ ਦੋ ਧਿਰਾਂ ਦੇ ਵਿਚਕਾਰ ਜੰਮ ਕੇ ਹੰਗਾਮਾ ਹੋ ਗਿਆ, ਜਿਸ ਵਿੱਚ ਕਈ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਦੱਸਿਆ ਜਾ ਰਿਹਾ ਹੈ ਕਿ ਡੋਲੀ ਤੋਂ ਪਹਿਲਾਂ ਇਹ ਹੰਗਾਮਾ ਹੋਇਆ, ਜਿੱਥੇ ਦੋਨੋਂ ਧਿਰਾਂ ਆਪਸ ਦੇ ਵਿੱਚ ਭਿੜ ਗਈਆਂ। ਇੱਥੋਂ ਤੱਕ ਕਿ ਪੁਲਿਸ ਦੀ ਮੌਜੂਦਗੀ ਦੇ ਵਿੱਚ ਵੀ ਲੋਕ ਆਪਸ ਦੇ ਵਿੱਚ ਖਿੱਚ-ਧੂਹ ਕਰਦੇ ਦਿਖਾਈ ਦਿੱਤੇ। ਇਸ ਦੌਰਾਨ ਹਮਲਾਵਰ ਹਥਿਆਰਾਂ ਦੇ ਨਾਲ ਲੈਸ ਹੋ ਕੇ ਆਏ ਦੱਸੇ ਜਾ ਰਹੇ ਨੇ। ਪੁਲਿਸ ਨੂੰ ਸੂਚਿਤ ਕੀਤਾ ਗਿਆ ਕਿ ਤਾਂ ਮੌਕੇ ਦੇ ਉੱਤੇ ਪਹੁੰਚੀ ਪੁਲਿਸ ਦੇ ਵੱਲੋਂ ਕਈ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਫਿਲਹਾਲ ਮਾਮਲਾ ਪੂਰਾ ਕੀ ਹੈ, ਇਸ ਬਾਰੇ ਹਾਲੇ ਤੱਕ ਜਾਣਕਾਰੀ ਨਹੀਂ ਮਿਲੀ ਹੈ। ਪੁਲਿਸ ਦੇ ਵੱਲੋਂ ਵੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਕਿ ਇਹ ਲਵ ਮੈਰਿਜ ਸੀ। 6 ਮਹੀਨੇ ਪਹਿਲਾਂ ਹੀ ਜਿਸ ਨੌਜਵਾਨ ਦਾ ਵਿਆਹ ਸੀ, ਉਸ ਦੇ ਨਾਲ ਲੜਕੀ ਪਰਿਵਾਰ ਦੇ ਵੱਲੋਂ ਕੁੱਟਮਾਰ ਕੀਤੀ ਗਈ ਸੀ ਤੇ ਹੁਣ ਇਲਜ਼ਾਮ ਲੱਗੇ ਨੇ ਕਿ ਉਸ ਨੌਜਵਾਨ ਦੇ ਵੱਲੋਂ, ਯਾਨੀ ਕਿ ਲਾੜੇ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਆਪਣੇ ਨਾਲ ਕੁਝ ਬਦਮਾਸ਼ਾਂ ਨੂੰ ਲਿਆਇਆ ਸੀ ਤੇ ਜਿਵੇਂ ਹੀ ਡੋਲੀ ਉੱਠਣ ਲੱਗੀ ਤਾਂ ਉੱਥੋਂ ਦੀ ਬਦਮਾਸ਼ਾਂ ਨੇ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਇਹ ਸਾਰਾ ਵਿਵਾਦ ਭਖਿਆ। ਹਾਲਾਂਕਿ ਸੱਚ ਕੀ ਹੈ, ਇਸ ਦੇ ਬਾਰੇ ਹਾਲੇ ਤੱਕ ਨਹੀਂ ਦੱਸਿਆ ਜਾ ਰਿਹਾ, ਪਰੰਤੂ ਮੁੱਢਲੀ ਜਾਣਕਾਰੀ ਦੇ ਵਿੱਚ ਇਹ ਨਿਕਲ ਕੇ ਆਇਆ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸਾਹਮਣੇ ਕੁੜੀ ਦਾ ਵਿਆਹ ਸੀ ਮੇਰੀ ਭੂਆ ਜੀ ਦਾ, ਠੀਕ ਆ? ਲਵ ਮੈਰਿਜ ਹੋਈ ਆ, ਲਵ ਮੈਰਿਜ ਹੋਈ ਆ। ਅੱਜ ਤੋਂ 6 ਮਹੀਨੇ ਪਹਿਲਾਂ ਮੁੰਡੇ ਨਾਲ ਸਾਡੀ ਲੜਾਈ ਹੋਈ ਸੀਗੀ, ਅੱਜ ਤੋਂ 6 ਮਹੀਨੇ ਪਹਿਲਾਂ, ਠੀਕ ਆ ਨਾ? ਆ ਹੁਣ ਭੈਣ ਗੁੰਡੇ ਸੱਦੇ ਆ, ਠੀਕ ਆ ਨਾ?
ਗੱਲ ਪੂਰੀ ਪਲਾਨਿੰਗ ਬਣਾ ਕੇ ਆਏ ਸੀਗੇ ਜੀ, ਠੀਕ ਆ।
ਪੂਰੀ ਪਲੈਨਿੰਗ ਬਣਾ ਕੇ ਬਰਾਤ ਲੈ ਕੇ ਆਏ ਆ, ਕਾਪੇ ਖੰਡੇ ਕੱਟਾ ਕੱਟਾ ਮੇਰੇ ਮਾਮੇ ਕੋਲ ਆ, ਆ ਵੇਖ ਲਓ, ਠੀਕ ਹੈ ਨਾ?
ਕਾਪੇ ਕਾਪੇ ਖੰਡੇ ਆ ਵੱਢ ਗਈ ਤੁਹਾਡੇ ਸਾਹਮਣੇ ਜੀ। ਆਹ ਦੇਖੋ ਜੀ, ਆਹ ਵੀਡੀਓ ਬਣਾ ਲਓ ਜੀ ਤੁਸੀਂ, ਦੇਖੋ ਆਹ ਦੇਖੋ, ਬਣਾਓ ਜੀ, ਬਣਾਓ ਵੀਡੀਓ ਬਣਾਓ ਜੀ।
ਛਾਕੇ ਆ ਕਿੱਥੇ ਆ ਛਾਕੇ ਓਏ?
ਦੇਖੋ ਜੀ,
ਇੱਕ ਮੁੰਡੇ ਦਾ ਮੋਢਾ ਤੋੜਿਆ ਜੀ।
ਤਿੰਨ ਮੁੰਡੇ ਜਿਹੜੇ ਕਿ ਜ਼ਖਮੀ ਬੁਰੀ ਤਰ੍ਹਾਂ ਨੇ।
ਪੁਲਿਸ ਵਾਲੇ ਆਏ ਆ ਜੀ। ਆਹ ਦੇਖੋ, ਪੁਲਿਸ ਵਾਲੇ ਆਏ ਆ, ਸਾਡੇ ਤੋਂ ਕੋਈ ਐਕਸ਼ਨ ਨਹੀਂ ਲਈ
ਇੱਕ ਇੱਥੇ ਮਾਰੀ ਹੈ ਜੀ।
ਇੱਕ ਮਿੰਟ ਬੋਲੋ,
ਜਾਂਦੀ।
ਆ ਫੜੇ ਖੜ ਜਾ
ਆਹ ਦੇਖੋ ਸਰ,
ਇੱਕ ਮਿੰਟ ਬਾਈ, ਮੇਰੇ ਆ ਬਾਈ ਦੀ ਗੱਲ ਸੁਣ।
ਉਰਾ ਆ।
ਉਲਟਾ ਸਾਨੂੰ ਗਲਤ ਪਾਈ ਜਾਂਦੇ ਜੀ ਝੂਠਾ, ਠੀਕ ਆ। ਸਾਨੂੰ ਕਹਿੰਦੇ ਅੱਗੋਂ ਗੰਦ ਪਾਈ ਜਾਂਦੇ ਤੁਸੀਂ।
ਆ ਪੁਲਿਸ ਵਾਲੇ ਬਣਾ ਵੀਡੀਓ ਆਪਣੇ ਪੁਲਿਸ ਵਾਲੇ ਬਣਾ ਵੀਡੀਓ, ਠੀਕ ਹੈ ਨਾ?
ਪੁਲਿਸ ਵਾਲੇ ਆਏ ਆ ਜੀ, ਸਾਨੂੰ ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ, ਸਾਡੀ ਕੋਈ ਸਪੋਰਟ ਨਹੀਂ ਦੇਈ ਜਾਂਦੇ ਸਾਨੂੰ ਜੀ।
ਸਾਡਾ ਤੁਹਾਡਾ ਸਾਥੀ ਆ ਉਹ ਮੋਦੀ ਉਰੇ ਆ ਬੰਦਾ
ਸਾਡੇ ਕੋਲ ਬਾਹਾਂ ਵੱਡੇ ਗੰਗਾ। ਆਹ ਦੇਖੋ, ਉਹ ਸਾਡੇ ਸ਼ਰੇਆਮ ਸ਼ਰੇਆਮ ਮਾਰ ਗਏ ਬੁਰੀ
ਸੱਦ ਕੇ ਸੱਦ ਕੇ ਸੱਦ ਕੇ ਮਰਵਾਏ ਗਏ ਆ।
ਸਾਡਾ ਸਾਥ ਦਾ ਪ੍ਰਾਹੁਣੇ ਦੇ ਪੁਰਾਣੇ ਮੁੰਡੇ।
ਤਰ੍ਹਾਂ, ਸ਼ਰੇਆਮ ਮਾਰ ਗਏ ਜੀ।